ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੀਤਕਾਰ Manpreet Tiwana. ਸੋ ਕਿਸਾਨੀ ਸੰਘਰਸ਼ ਦੌਰਾਨ ਦਿੱਲੀ ਗਏ ਜੁਝਾਰੂਆਂ ਦੇ ਨਾਂ ਮੇਰੇ ਮਨ ਦੇ ਵਿੱਚ ਕੁਝ ਸਤਰਾਂ ਆਈਆਂ ਨੇ, ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ। ਕਿਸਾਨ ਦੀ ਧੀ ਕੀ ਸੋਚ ਰਹੀ ਹੈ ਕਿ ਬਾਪੂ ਵੀਰਾ ਗਏ ਹੋਏ ਨੇ, ਦਿੱਲੀ ਦੇ ਰਾਹ ਪਏ ਹੋਏ ਨੇ। ਬਾਪੂ ਵੀਰਾ ਗਏ ਹੋਏ ਨੇ, ਦਿੱਲੀ ਦੇ ਰਾਹ ਪਏ ਹੋਏ ਨੇ। ਪਤਾ ਨਹੀਂ ਖੌਰੇ ਕਦੋਂ ਮੁੜਨਗੇ, ਰਾਸ਼ਨ ਨਾਲ ਲਗਏ ਹੋਏ ਨੇ। ਪਤਾ ਨਹੀਂ ਖੌਰੇ ਕਦੋਂ ਮੁੜਨਗੇ, ਰਾਸ਼ਨ ਨਾਲ ਲਗਏ ਹੋਏ ਨੇ। ਅੱਥਰੂ ਗੈਸ ਦੇ ਗੋਲੇ ਦਗਦੇ, ਅੱਥਰੂ ਗੈਸ ਦੇ ਗੋਲੇ ਚੱਲਦੇ, ਜਲ ਤੋਪਾਂ ਵੀ ਚੱਲਦੀਆਂ ਸੀ। ਬੇਬੇ ਨੂੰ ਮੈਂ ਨਹੀਂ ਦਿਖਾਏ, ਨੈੱਟ ਤੇ ਵੀਡੀਓ ਪਏ ਹੋਏ ਨੇ। ਬੇਬੇ ਨੂੰ ਮੈਂ ਨਹੀਂ ਦਿਖਾਏ, ਨੈੱਟ ਤੇ ਵੀਡੀਓ ਪਏ ਹੋਏ ਨੇ। ਬਾਪੂ ਵੀਰਾ ਗਏ ਹੋਏ ਨੇ, ਦਿੱਲੀ ਦੇ ਰਾਹ ਪਏ ਹੋਏ ਨੇ।